ਤਾਂ ਰਾਜਸਥਾਨ ਦੇ ਰੇਗਿਸਤਾਨ ਦੇ ਵਿੱਚ ਸਥਿਤ ਜੈਸਲਮੇਰ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇਹਨਾਂ ਤਸਵੀਰਾਂ ਨੂੰ ਦੇਖ ਕੇ ਵਿਗਿਆਨੀ ਵੀ ਜਿਹੜੇ ਹੈਰਾਨ ਨੇ। ਦੱਸ ਦਈਏ ਕਿ ਅਚਾਨਕ ਜਿਹੜਾ tubewell ਦੀ ਖੁਦਾਈ ਕਰਦੇ ਸਮੇਂ ਉੱਥੇ ਅਚਾਨਕ ਜਿਹੜਾ ਧਰਤੀ ਫਟ ਜਾਂਦੀ ਹੈ ਤੇ ਉਸ ਦੇ ਵਿੱਚ ਮਸ਼ੀਨ ਹੈ ਜਿਹੜੀ ਉਹ ਵੀ ਧੱਸ ਜਾਂਦੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਕਿ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਚਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਰੇਗਿਸਤਾਨ ਦੇ ਵਿੱਚ ਨਜ਼ਰ ਆਵੇਗਾ। ਤਾਂ ਰਾਜਸਥਾਨ ਦੇ ਰੇਗਿਸਤਾਨ ਦੇ ਵਿੱਚ ਸਥਿਤ ਜੈਸਲਮੇਰ ਜ਼ਿਲ੍ਹੇ ਦੇ ਵਿੱਚ ਵਾਪਰੀ ਇੱਕ ਘਟਨਾ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਜੈਸਲਮੇਰ ਦੇ ਰੇਤਲੇ ਟਿੱਬੇ ਦੇ ਵਿੱਚ ਇੱਕ ਖੇਤ ਦੇ ਵਿੱਚ tubewell ਪੁੱਟਦੇ ਸਮੇਂ ਧਰਤੀ ਫਟ ਗਈ ਤੇ ਪਾਣੀ ਜਿਹੜਾ ਲਗਾਤਾਰ ਬਾਹਰ ਨਿਕਲ ਰਿਹਾ ਹੈ। ਪਾਣੀ ਦੀ ਰਫ਼ਤਾਰ ਇੰਨੀ ਸੀ ਕਿ 3 ਤੋਂ 4 ਫੁੱਟ ਦੇ ਕਰੀਬ ਉੱਪਰ ਜਿਹੜਾ ਉਛਲ ਰਿਹਾ ਤੇ ਇਸ ਤੋਂ ਬਾਅਦ ਇਹ ਪਾਣੀ ਕਰੀਬ 50 ਘੰਟੇ ਇਸੇ ਰਫ਼ਤਾਰ ਦੇ ਨਾਲ ਬਾਹਰ ਨਿਕਲਦਾ ਰਿਹਾ। ਕਿਸੇ ਨੂੰ ਸਮਝ ਨਹੀਂ ਆ ਰਹੀ ਕਿ ਕਿਵੇਂ ਹੋ ਰਿਹਾ। ਜਾਣਕਾਰੀ ਅਨੁਸਾਰ ਇਹ ਦਿਲ ਦਹਿਲਾ ਦੇਣ ਵਾਲੀ ਘਟਨਾ ਵਿਕਰਮ ਸਿੰਘ ਭਾਟੀ ਨਾਮ ਦੇ ਕਿਸਾਨ ਦੇ ਖੇਤ ਦੇ ਵਿੱਚ ਵਾਪਰੀ ਹੈ ਤੇ ਉਸ ਦਾ ਖੇਤ ਜੈਸਲਮੇਰ ਦੇ ਨਹਿਰੀ ਖੇਤਰ ਚੱਕ 27 ਬੀੜੀ ਦੇ 3 ਜੋੜਾ ਮਾਈਨਰ ਦੇ ਕੋਲ ਹੈ। ਵਿਕਰਮ ਸਿੰਘ ਬੀਜੇਪੀ ਦੇ ਮੋਹਨਗੜ੍ਹ ਮੰਡਲ ਪ੍ਰਧਾਨ ਹਨ ਤੇ ਉਹ ਆਪਣੇ ਖੇਤ ਦੇ ਵਿੱਚ tubewell ਲਗਾ ਰਹੇ ਸੀ ਤੇ ਇਸ ਦੇ ਲਈ tubewell ਪੁੱਟਣ ਵਾਲੀ ਮਸ਼ੀਨ ਲਗਾਈ ਗਈ ਸੀ। ਸ਼ਨੀਵਾਰ ਸਵੇਰੇ 5 ਵਜੇ ਦੇ ਕਰੀਬ ਅਚਾਨਕ ਜਿਹੜਾ ਧਰਤੀ ਤੋਂ ਪਾਣੀ ਹੈ ਉਹ ਬਾਹਰ ਨਿਕਲਣ ਲੱਗਦਾ ਹੈ। ਪਾਣੀ ਦਾ ਦਬਾਅ ਇੰਨਾ ਜ਼ਿਆਦਾ ਸੀ ਕਿ ਇਹ 3 ਤੋਂ 4 ਫੁੱਟ ਦੀ ਉਚਾਈ ਤੱਕ ਉੱਪਰ ਆ ਗਿਆ। ਇਹ ਦੇਖ ਕੇ ਵਿਕਰਮ ਸਿੰਘ ਦੇ ਆਸ-ਪਾਸ ਦੇ ਜਿਹੜੇ ਲੋਕ ਸੀ ਉਹ ਵੀ ਘਬਰਾ ਗਏ ਕਿ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ tubewell 850 ਫੁੱਟ ਡੂੰਘਾਈ ਤੱਕ ਪੁੱਟਿਆ ਗਿਆ ਤੇ ਇਸ ਤੋਂ ਬਾਅਦ ਜਿਹੜਾ ਪਾਈਪ ਕੱਢਦੇ ਸਮੇਂ ਤੇਜ਼ ਰਫ਼ਤਾਰ ਦੇ ਨਾਲ ਪਾਣੀ ਬਾਹਰ ਨਿਕਲਣ ਲੱਗਦਾ ਹੈ। ਜਲਦੀ ਹੀ tubewell ਪੁੱਟਣ ਵਾਲੀ ਮਸ਼ੀਨ ਵੀ ਜਿਹੜੀ ਕਿ ਅੰਦਰ ਧੱਸਣ ਲੱਗੀ ਤੇ ਉੱਥੇ ਕੰਮ ਕਰ ਰਹੇ ਲੋਕਾਂ ਨੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪਰ ਅਸਫਲ ਰਹੇ। ਉਹਨਾਂ ਨੇ ਸੋਚਿਆ ਕਿ ਕੁਝ ਸਮੇਂ ਬਾਅਦ ਜਿਹੜਾ ਪਾਣੀ ਘਟ ਜਾਵੇਗਾ, ਪਰ ਅਜਿਹਾ ਨਹੀਂ ਹੋਇਆ। ਜ਼ਮੀਨ ਦੇ ਵਿੱਚੋਂ ਪਾਣੀ ਉਸੇ ਰਫ਼ਤਾਰ ਦੇ ਨਾਲ ਨਿਕਲਦਾ ਰਿਹਾ ਤੇ ਇਹ ਪਾਣੀ ਹੌਲੀ-ਹੌਲੀ ਨੇੜਲੇ ਖੇਤਾਂ ਦੇ ਵਿੱਚ ਫੈਲਣ ਲੱਗਾ। ਕੁਝ ਹੀ ਸਮੇਂ 'ਚ ਇਹ ਮਾਮਲਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ, ਇਸ ਦੀਆਂ ਵੀਡੀਓਜ਼ ਵਾਇਰਲ ਹੋ ਗਈਆਂ ਤੇ ਵਿਕਰਮ ਸਿੰਘ ਦਾ ਕਹਿਣਾ ਹੈ ਕਿ ਖੇਤ ਦੇ ਵਿੱਚ 4 ਤੋਂ 5 ਫੁੱਟ ਜਿਹੜਾ ਕਿ ਪਾਣੀ ਭਰ ਗਿਆ, ਲੇਕਿਨ ਇਹ ਪਾਣੀ ਹੈ ਜੋ ਕੁਝ ਹੀ ਘੰਟਿਆਂ ਦੇ ਵਿੱਚ ਸੁੱਕ ਗਿਆ ਹੈ। ਦੱਸ ਦਈਏ ਕਿ ਰੇਗਿਸਤਾਨ ਦੀ ਰੇਤ ਦੇ ਵਿੱਚ ਇਹ ਸਾਰਾ ਪਾਣੀ ਸਮਾ ਜਾਂਦਾ ਹੈ। ਤਾਂ ਇਹ ਜੋ ਤਸਵੀਰਾਂ ਨੇ ਰਾਜਸਥਾਨ ਦੇ ਜੈਸਲਮੇਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਕਿਸਾਨ ਦੇ ਵੱਲੋਂ tubewell ਦੀ ਖੁਦਾਈ ਕਰਦੇ ਸਮੇਂ ਇਹ ਜਿਹੜਾ ਹਾਦਸਾ ਹੈ ਉਹ ਵਾਪਰਿਆ। ਤਾਂ ਰਾਜਸਥਾਨ ਦੇ ਰੇਗਿਸਤਾਨ ਦੇ ਵਿੱਚ ਸਥਿਤ ਜੈਸਲਮੇਰ ਤੋਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਇਹਨਾਂ ਤਸਵੀਰਾਂ ਨੂੰ ਦੇਖ ਕੇ ਵਿਗਿਆਨੀ ਵੀ ਜਿਹੜੇ ਹੈਰਾਨ ਨੇ। ਦੱਸ ਦਈਏ ਕਿ ਅਚਾਨਕ ਜਿਹੜਾ tubewell ਦੀ ਖੁਦਾਈ ਕਰਦੇ ਸਮੇਂ ਉੱਥੇ ਅਚਾਨਕ ਜਿਹੜਾ ਧਰਤੀ ਫਟ ਜਾਂਦੀ ਹੈ ਤੇ ਉਸ ਦੇ ਵਿੱਚ ਮਸ਼ੀਨ ਹੈ ਜਿਹੜੀ ਉਹ ਵੀ ਧੱਸ ਜਾਂਦੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਕਿ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ। ਚਾਰੇ ਪਾਸੇ ਤੁਹਾਨੂੰ ਪਾਣੀ ਹੀ ਪਾਣੀ ਰੇਗਿਸਤਾਨ ਦੇ ਵਿੱਚ ਨਜ਼ਰ ਆਵੇਗਾ। ਤਾਂ ਰਾਜਸਥਾਨ ਦੇ ਰੇਗਿਸਤਾਨ ਦੇ ਵਿੱਚ ਸਥਿਤ ਜੈਸਲਮੇਰ ਜ਼ਿਲ੍ਹੇ ਦੇ ਵਿੱਚ ਵਾਪਰੀ ਇੱਕ ਘਟਨਾ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ। ਜੈਸਲਮੇਰ ਦੇ ਰੇਤਲੇ ਟਿੱਬੇ ਦੇ ਵਿੱਚ ਇੱਕ ਖੇਤ ਦੇ ਵਿੱਚ tubewell ਪੁੱਟਦੇ ਸਮੇਂ ਧਰਤੀ ਫਟ ਗਈ ਤੇ ਪਾਣੀ ਜਿਹੜਾ ਲਗਾਤਾਰ ਬਾਹਰ ਨਿਕਲ ਰਿਹਾ ਹੈ। ਪਾਣੀ ਦੀ ਰਫ਼ਤਾਰ ਇੰਨੀ ਸੀ ਕਿ 3 ਤੋਂ 4 ਫੁੱਟ ਦੇ ਕਰੀਬ ਉੱਪਰ ਜਿਹੜਾ ਉਛਲ ਰਿਹਾ ਤੇ ਇਸ ਤੋਂ ਬਾਅਦ ਇਹ ਪਾਣੀ ਕਰੀਬ 50 ਘੰਟੇ ਇਸੇ ਰਫ਼ਤਾਰ ਦੇ ਨਾਲ ਬਾਹਰ ਨਿਕਲਦਾ ਰਿਹਾ। ਕਿਸੇ ਨੂੰ ਸਮਝ ਨਹੀਂ ਆ ਰਹੀ ਕਿ ਕਿਵੇਂ ਹੋ ਰਿਹਾ। ਜਾਣਕਾਰੀ ਅਨੁਸਾਰ ਇਹ ਦਿਲ ਦਹਿਲਾ ਦੇਣ ਵਾਲੀ ਘਟਨਾ ਵਿਕਰਮ ਸਿੰਘ ਭਾਟੀ ਨਾਮ ਦੇ ਕਿਸਾਨ ਦੇ ਖੇਤ ਦੇ ਵਿੱਚ ਵਾਪਰੀ ਹੈ ਤੇ ਉਸ ਦਾ ਖੇਤ ਜੈਸਲਮੇਰ ਦੇ ਨਹਿਰੀ ਖੇਤਰ ਚੱਕ 27 ਬੀੜੀ ਦੇ 3 ਜੋੜਾ ਮਾਈਨਰ ਦੇ ਕੋਲ ਹੈ। ਵਿਕਰਮ ਸਿੰਘ ਬੀਜੇਪੀ ਦੇ ਮੋਹਨਗੜ੍ਹ ਮੰਡਲ ਪ੍ਰਧਾਨ ਹਨ ਤੇ ਉਹ ਆਪਣੇ ਖੇਤ ਦੇ ਵਿੱਚ tubewell ਲਗਾ ਰਹੇ ਸੀ ਤੇ ਇਸ ਦੇ ਲਈ tubewell ਪੁੱਟਣ ਵਾਲੀ ਮਸ਼ੀਨ ਲਗਾਈ ਗਈ ਸੀ। ਸ਼ਨੀਵਾਰ ਸਵੇਰੇ 5 ਵਜੇ ਦੇ ਕਰੀਬ ਅਚਾਨਕ ਜਿਹੜਾ ਧਰਤੀ ਤੋਂ ਪਾਣੀ ਹੈ ਉਹ ਬਾਹਰ ਨਿਕਲਣ ਲੱਗਦਾ ਹੈ। ਪਾਣੀ ਦਾ ਦਬਾਅ ਇੰਨਾ ਜ਼ਿਆਦਾ ਸੀ ਕਿ ਇਹ 3 ਤੋਂ 4 ਫੁੱਟ ਦੀ ਉਚਾਈ ਤੱਕ ਉੱਪਰ ਆ ਗਿਆ। ਇਹ ਦੇਖ ਕੇ ਵਿਕਰਮ ਸਿੰਘ ਦੇ ਆਸ-ਪਾਸ ਦੇ ਜਿਹੜੇ ਲੋਕ ਸੀ ਉਹ ਵੀ ਘਬਰਾ ਗਏ ਕਿ ਇਹ ਘਟਨਾ ਉਸ ਸਮੇਂ ਵਾਪਰੀ ਜਦੋਂ tubewell 850 ਫੁੱਟ ਡੂੰਘਾਈ ਤੱਕ ਪੁੱਟਿਆ ਗਿਆ ਤੇ ਇਸ ਤੋਂ ਬਾਅਦ ਜਿਹੜਾ ਪਾਈਪ ਕੱਢਦੇ ਸਮੇਂ ਤੇਜ਼ ਰਫ਼ਤਾਰ ਦੇ ਨਾਲ ਪਾਣੀ ਬਾਹਰ ਨਿਕਲਣ ਲੱਗਦਾ ਹੈ। ਜਲਦੀ ਹੀ tubewell ਪੁੱਟਣ ਵਾਲੀ ਮਸ਼ੀਨ ਵੀ ਜਿਹੜੀ ਕਿ ਅੰਦਰ ਧੱਸਣ ਲੱਗੀ ਤੇ ਉੱਥੇ ਕੰਮ ਕਰ ਰਹੇ ਲੋਕਾਂ ਨੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਪਰ ਅਸਫਲ ਰਹੇ। ਉਹਨਾਂ ਨੇ ਸੋਚਿਆ ਕਿ ਕੁਝ ਸਮੇਂ ਬਾਅਦ ਜਿਹੜਾ ਪਾਣੀ ਘਟ ਜਾਵੇਗਾ, ਪਰ ਅਜਿਹਾ ਨਹੀਂ ਹੋਇਆ। ਜ਼ਮੀਨ ਦੇ ਵਿੱਚੋਂ ਪਾਣੀ ਉਸੇ ਰਫ਼ਤਾਰ ਦੇ ਨਾਲ ਨਿਕਲਦਾ ਰਿਹਾ ਤੇ ਇਹ ਪਾਣੀ ਹੌਲੀ-ਹੌਲੀ ਨੇੜਲੇ ਖੇਤਾਂ ਦੇ ਵਿੱਚ ਫੈਲਣ ਲੱਗਾ। ਕੁਝ ਹੀ ਸਮੇਂ 'ਚ ਇਹ ਮਾਮਲਾ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਿਆ, ਇਸ ਦੀਆਂ ਵੀਡੀਓਜ਼ ਵਾਇਰਲ ਹੋ ਗਈਆਂ ਤੇ ਵਿਕਰਮ ਸਿੰਘ ਦਾ ਕਹਿਣਾ ਹੈ ਕਿ ਖੇਤ ਦੇ ਵਿੱਚ 4 ਤੋਂ 5 ਫੁੱਟ ਜਿਹੜਾ ਕਿ ਪਾਣੀ ਭਰ ਗਿਆ। ਲੇਕਿਨ ਇਹ ਪਾਣੀ ਹੈ ਜੋ ਕੁਝ ਹੀ ਘੰਟਿਆਂ ਦੇ ਵਿੱਚ ਸੁੱਕ ਗਿਆ ਹੈ। ਦੱਸਦੇ ਕਿ ਰੇਗਿਸਤਾਨ ਦੀ ਰੇਤ ਦੇ ਵਿੱਚ ਇਹ ਸਾਰਾ ਪਾਣੀ ਸਮਾ ਜਾਂਦਾ ਹੈ। ਤਾਂ ਇਹ ਜੋ ਤਸਵੀਰਾਂ ਨੇ ਰਾਜਸਥਾਨ ਦੇ ਜੈਸਲਮੇਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਕਿਸਾਨ ਦੇ ਵੱਲੋਂ tubewell ਦੀ ਖੁਦਾਈ ਕਰਦੇ ਸਮੇਂ ਇਹ ਜਿਹੜਾ ਹਾਦਸਾ ਹੈ ਉਹ ਵਾਪਰਿਆ।